ਮੇਰਾ ਜੀ ਪਹਿਲਾਂ ਤਾਂ ਧੰਨਵਾਦ ਤੁਹਾਡਾ ਸਾਰੀ ਪ੍ਰੈਸ ਦਾ, ਜਿਹੜੀ ਤੁਸੀਂ ਮੇਰੀ ਆਵਾਜ਼ ਨੂੰ ਉਠਾ ਰਹੇ ਹੋ ਔਰ ਲੋਕਾਂ ਨੂੰ ਪਤਾ ਲੱਗੇ ਵੀ ਇਹ ਕੌਣ-ਕੌਣ ਲੋਕ ਨੇ ਜਿਹੜੇ ਕੀ ਕੀ ਕਰ ਰਹੇ ਨੇ ਜੀ, ਔਰ ਇਹਨਾਂ ਦੇ ਵਿੱਚ ਵਰਦੀਆਂ ਦੇ ਵਿੱਚ ਕੀ ਕਰ ਰਹੇ ਨੇ। ਸਾਰੀ ਪੁਲਿਸ ਨਹੀਂ ਮਾੜੀ, ਇੱਥੋਂ ਦੇ SSP ਸਾਹਿਬ, DI ਸਾਹਿਬ ਬਹੁਤ ਚੰਗੇ ਨੇ, ਰਾਤ ਨੂੰ ਆਪ ਘੁੰਮ ਫਿਰਦੇ ਨੇ ਔਰ ਸਾਰਾ ਵੇਖਦੇ ਨੇ, ਬੰਦਿਆਂ ਨੂੰ ਚੈੱਕ ਕਰਦੇ ਨੇ ਕੌਣ ਕੀ ਕਰ ਰਿਹਾ, ਕੀ ਕਰ ਰਿਹਾ। ਪਰ ਕੁਝ ਵਿੱਚ ਇਹੋ ਜਿਹੇ ਨੇ ਜਿਹੜੇ ਇਹਨਾਂ ਨੂੰ ਵੀ ਪਰੇ ਦਰਕਰਾਰ ਕਰਕੇ ਤੇ ਇਹ ਕੰਮਾਂ ਤੇ ਲੱਗੇ ਹੋਏ ਜੀ। ਮੈਂ ਸੁਰਿੰਦਰ ਸਿੰਘ ਬਿੱਟੂ ਧਵਨ ਗੁਰੂ ਹਰਸਹਾਏ ਤੋਂ ਹਾਂ ਜੀ, ਤੇ ਪਿਛਲੇ ਦਿਨਾਂ ਵਿੱਚ ਮੈਂ ਇੱਕ ਵਿਜੀਲੈਂਸ ਟੀਮ ਲਿਆ ਕੇ ਚੰਡੀਗੜ੍ਹ ਤੋਂ ਰੇਡ ਕਰਾਈ ਸੀ ਮੁਹਾਲੀ ਤੋਂ ਜੀ। ਮਮਦੋਟ ਥਾਣੇ ਅਭਿਨਵ ਚੌਹਾਨ SHO ਸੀਗਾ, ਉਹਨੇ ਮੈਂ ਕਿਸੇ ਤੋਂ ਪੈਸੇ ਲੈਣੇ ਸੀ 4 ਲੱਖ ਰੁਪਏ ਜੀ। ਉਹਦੇ ਨਾਲ ਮੇਰੀ ਤੂੰ ਤੂੰ ਮੈਂ ਮੈਂ ਹੋ ਗਈ ਔਰ ਉਸ ਬੰਦੇ ਦੇ ਖਿਲਾਫ ਮੈਂ ਦਰਖਾਸਤ ਦੇ ਦਿੱਤੀ, ਜੋ ਦਰਖਾਸਤ DSP ਸਾਹਿਬ ਨੂੰ ਇੱਥੇ ਫਿਰੋਜ਼ਪੁਰ ਦਿੱਤੀ ਔਰ ਉਹਨਾਂ ਨੇ ਉੱਥੇ ਮਮਦੋਟ ਥਾਣੇ ਭੇਜਤੀ। ਮਮਦੋਟ ਥਾਣੇ ਮੈਂ SHO ਨੂੰ ਮਿਲਿਆ ਔਰ SHO ਮੈਨੂੰ ਕਹਿਣ ਲੱਗਾ ਵੀ ਤੈਨੂੰ ਮੈਂ ਪੈਸੇ ਤਾਂ ਦਵਾ ਦੂੰ, ਪਰ 2 ਲੱਖ ਰੁਪਏ ਮੈਂ ਲਊਂਗਾ। ਮੈਂ ਕਿਹਾ ਜੀ 2 ਲੱਖ ਤਾਂ ਜ਼ਿਆਦਾ, ਫਿਰ ਮੈਨੂੰ ਪੈਸੇ ਲੈਣ ਦਾ ਕੀ ਫਾਇਦਾ ਜੇ ਚਾਰ ਚ ਦੋ ਹੀ ਤੁਹਾਨੂੰ ਦੇਣਾ ਹੈ ਤਾਂ। ਫਿਰ ਕਰਦੇ ਕਰਾਉਂਦੇ ਜੀ ਸਾਡਾ ਲੱਖ ਰੁਪਏ ਚ ਸੌਦਾ ਤੈਅ ਹੋ ਗਿਆ। ਚਲੋ, ਪਰ ਮੇਰੇ ਮਨ ਨੂੰ ਇੱਕ ਗੱਲ ਚੰਗੀ ਨਾ ਲੱਗੀ ਵੀ 4 ਲੱਖ ਰੁਪਏ ਤੇ ਲੱਖ ਰੁਪਏ ਨੂੰ ਦਿਆਂ, ਚਲੋ। ਪਰ ਮੇਰੇ ਸੁਣਨ 'ਚ ਇਹ ਗੱਲ ਆਈ ਸੀਗੀ ਵੀ ਇਹ ਗੱਲ ਬੰਦਾ ਨੇ ਮੈਨੂੰ ਵੀ ਕਹੀ, ਹੋਰਾਂ ਨੂੰ ਵੀ ਮੈਨੂੰ ਕਹੀ ਵੀ ਮੇਰੀ ਤਾਂ ਫੀਸ ਲੱਖ ਤੋਂ ਘੱਟ ਹੈ ਹੀ ਨਹੀਂ। ਇਹ ਫੀਸ ਐ ਦੱਸਦੇ ਜੀ ਜਿਵੇਂ ਨਾ ਇਹਨਾਂ ਨੇ ਸਕੂਲ ਹੁੰਦਾ ਜਾਂ ਇਹਨਾਂ ਦੇ ਕਰੈਕਟਰ ਰੋਲ 'ਚ ਲਿਖਿਆ ਹੁੰਦਾ ਵੀ ਤਨਖਾਹ ਦੇ ਨਾਲ ਫੀਸ ਵੀ ਲੱਗੇਗੀ। ਪਰ ਉਹ ਫੀਸ ਮੈਨੂੰ ਚੰਗੀ ਨਾ ਲੱਗੀ, ਜਿਸ ਕਰਕੇ ਮੈਨੂੰ ਮੁਹਾਲੀ ਜਾਣਾ ਪਿਆ ਜੀ। ਔਰ ਮੁਹਾਲੀ ਜਾ ਕੇ ਮੈਂ ਉੱਥੇ ਪਰਮਾਰ ਸਾਹਿਬ ਜਿਹੜੇ ADGP ਸਾਹਿਬ ਨੇ ਵਿਜੀਲੈਂਸ ਦੇ, ਬਹੁਤ ਚੰਗੇ ਇਨਸਾਨ ਨੇ, ਉਹਨਾਂ ਨੇ ਮੇਰੀ ਬੜੇ ਪਿਆਰ ਨਾਲ ਗੱਲ ਸੁਣੀ ਔਰ ਸਾਰੇ ਸਬੂਤ ਵਗੈਰਾ ਚੈੱਕ ਕੀਤੇ, ਰਿਕਾਰਡਿੰਗ ਵਗੈਰਾ ਜੋ ਵੀ ਸੀਗਾ ਮੇਰੇ ਕੋਲੇ ਚੈੱਕ ਕਰਕੇ ਮੇਰੀ ਐਪਲੀਕੇਸ਼ਨ ਵੀ ਵੇਖੀ ਉਹਨਾਂ ਨੇ। ਵੇਖ ਕੇ ਉਹਨਾਂ ਨੇ ਸਾਰਾ ਕੁਝ ਸੁਣ ਕੇ SSP ਸਾਹਿਬ ਉੱਥੇ ਸਵਰਨਦੀਪ ਸਿੰਘ ਉਹਨਾਂ ਦੀ ਡਿਊਟੀ ਲਾਈ, ਉਹਨਾਂ ਨੇ ਅੱਗੋਂ ਟੀਮ ਤਿਆਰ ਕਰਕੇ DSP Jatinderpal Singh ਮੇਰੇ ਨਾਲ ਭੇਜੇ ਟੀਮ, ਜੋ ਇੱਥੇ ਆ ਕੇ ਮਮਦੋਟ ਗਏ। 6 ਵਜੇ ਕਰੀਬ, 6:30 ਵਜੇ ਹੋਣਗੇ, ਤਾਂ ਮੈਂ ਇਹਦੇ ਕੋਲ ਮਿਲਣ ਗਿਆ ਆਫਿਸ 'ਚ। ਆਫਿਸ ਕੈਮਰਾ ਹੋਣ ਕਰਕੇ ਇਹਨੇ ਨਾਲ ਇੱਕ ਕਮਰਾ ਬਣਾਇਆ ਹੋਇਆ ਹੈ ਗੇਟ ਦੇ ਨਾਲ ਜੀ, ਉੱਥੇ AC ਵਗੈਰਾ ਲਾਇਆ ਹੋਇਆ ਇਹਨੇ। ਉੱਥੇ ਕਹਿੰਦਾ ਬਿਠਾ ਆਪਣੇ ਗਨਮੈਨ ਨੂੰ, ਕਹਿੰਦਾ ਜੋ ਮਿੰਟੂ ਹੈ ਗਨਮੈਨ ਇਹਦਾ, ਜੋ ਹੋਮਗਾਰਡ ਦਾ, ਜਿਹਦੀ ਡਿਊਟੀ ਫਿਰੋਜ਼ਪੁਰ ਹੈ, ਪਰ ਸ਼ੁਰੂ ਤੋਂ ਰਹਿੰਦਾ ਇਹਦੇ ਨਾਲ ਹੀ ਹੈ ਕਈ ਸਾਲਾਂ ਤੋਂ, ਜਿਸ ਦਾ ਕੰਮ ਹੀ ਬਸ ਇਹਨਾਂ ਦੇ ਨਾਲ ਹੀ ਹੈ। ਉਹਨੇ ਮੈਨੂੰ ਬਿਠਾਇਆ। ਥੋੜੀ ਦੇਰ ਬਾਅਦ ਇਹ ਅਭਿਨਵ ਚੌਹਾਨ ਆਇਆ, ਕਹਿੰਦਾ ਵੀ ਹਾਂ। ਮੈਂ ਕਿਹਾ ਜੀ ਆਹ 25,000 ਰੁਪਈਆ।
ਕਹਿੰਦਾ ਤੇਰੇ ਨਾਲ ਲੱਖ ਮੁੱਕਿਆ ਸੀਗਾ, 25,000 ਨੂੰ ਮੈਂ ਕੀ ਕਰਾਂ? ਮੈਂ ਕਿਹਾ ਜੀ ਉੱਥੋਂ ਤਾਂ ਮਿਲੇ ਨਹੀਂ ਪੈਸੇ ਉਹਦੇ ਤੋਂ, ਬੰਦੇ ਤੋਂ, ਕਿਉਂਕਿ ਬੈਂਕ 'ਚ ਛੁੱਟੀਆਂ। ਤੁਸੀਂ ਮੈਨੂੰ ਫੋਨ ਕਰਦੇ ਸੀਗੇ ਵੀ ਲਿਆ ਲਿਆ ਲਿਆ, ਤੇ ਮੇਰੇ ਕੋਲ ਜਿੰਨੇ ਹੈਗੇ ਸੀ ਮੈਂ ਤੁਹਾਨੂੰ ਦੇਣ ਆ ਗਿਆ। ਆਹ ਰੱਖ ਲਓ ਪਹਿਲੀ ਕਿਸ਼ਤ ਤੇ ਬਾਕੀ ਤੁਹਾਨੂੰ ਮੰਗਲਵਾਰ ਦੇ ਕੇ ਜਾਊਂਗਾ। ਉਹ ਪੈਸੇ ਮੈਂ ਦੇ ਤੇ, ਇਹਨੇ ਫੜ ਕੇ ਆਪਣੇ ਡਰਾਅ 'ਚ ਰੱਖ ਲਏ। ਡਰਾਅ 'ਚ ਰੱਖ ਲਏ ਜਦੋਂ, ਤੇ ਉਹਨੇ ਨੂੰ ਟੀਮ ਤੇ ਉਹ ਸਰਕਾਰੀ ਜਿਹੜੇ ਗਵਾਹ ਸੀ ਆ ਗਏ। ਉਹਨਾਂ ਨੇ ਆ ਕੇ ਇਹਦੀ ਸਰਚ ਕੀਤੀ। ਇਹਨੇ ਜਦੋਂ ਟੀਮ ਵੇਖਿਆ ਆ ਗਈ ਤੇ ਚੱਕ ਕੇ ਡਰਾਅ 'ਚ ਦਵਾ ਦਵ ਬੈੱਡ ਤੇ ਥੱਲੇ ਸੁੱਟ ਤੇ। ਉਹਨਾਂ ਨੇ ਫਿਰ ਬਰਾਮਦ ਕੀਤੇ ਤੇ ਜੋ ਉਹਨਾਂ ਦਾ ਪ੍ਰੋਸੀਜਰ ਹੈ ਅਡਾਪਟ ਕੀਤਾ, ਹੱਥ ਹੁੱਥ ਧਵਾਉਣ ਵਾਲਾ ਜੌਰਾ ਪਰਾਂ। ਤੇ ਇਹ ਡਰੈਸ ਹੀ ਸੀਗਾ, ਉਹਨਾਂ ਨੇ ਡਰੈਸ ਲੁਹਾਈ ਇਹਦੀ। ਉਹਨਾਂ ਕਿਹਾ ਵੀ ਡਰੈਸ ਉਤਾਰ ਦੇ। ਜਦੋਂ ਕਨਫਰਮ ਹੋ ਗਿਆ ਵੀ ਇਹਨੇ ਪੈਸੇ ਫੜ ਲਏ, ਹੱਥ ਰੰਗ ਲੱਗ ਗਿਆ, ਸਭ ਕੁਝ ਹੋ ਗਿਆ ਜੀ, ਤਾਂ ਉਹ ਡਰੈਸ ਲੁਹਾ ਕੇ ਉਹਨਾਂ ਨੇ ਆਪਦੀ ਕਾਰਵਾਈ ਪਾ ਦਿੱਤੀ।
ਥਾਣੇ ਨੂੰ ਸੀਲ ਕੀਤਾ, ਕਾਫੀ ਟਾਈਮ, ਕਰੀਬ ਘੰਟੇ ਤੋਂ ਉੱਪਰ ਲੱਗਿਆ ਅੰਦਰ, ਕਹਿੰਦੇ ਦੱਸਦੇ ਆ ਲੋਕ ਉੱਥੋਂ ਦੇ ਆਸ-ਪਾਸ ਦੇ।
ਜੀ।
ਇੰਨਾ ਟਾਈਮ ਅੰਦਰ ਕਿਵੇਂ ਲੱਗਿਆ? ਜਾਂਦੇ ਵਿਜੀਲੈਂਸ ਨੇ ਤਾਂ ਫੜ ਲਿਆ।
ਨਹੀਂ ਜੀ ਨਹੀਂ, ਉਹ ਇਸ ਤਰ੍ਹਾਂ ਸੀਗਾ, ਪਹਿਲਾਂ ਜਦੋਂ ਟੀਮ ਗਈ, ਇਹਨੇ ਪੈਸੇ ਸੁੱਟ ਤੇ ਔਰ ਕਹਿਣ ਲੱਗਾ, ਇਹ ਗੱਲਾਂ ਕਰ, ਨਹੀਂ ਨਹੀਂ, ਐ ਨਹੀਂ ਹੋਇਆ, ਐ ਨਹੀਂ ਹੋਇਆ, ਐ ਨਹੀਂ ਹੋਇਆ ਜੀ। ਉਹਨਾਂ ਨੇ ਸਰਚ ਕੀਤੀ, ਪੈਸੇ ਬਰਾਮਦ ਕਰ ਲਏ, ਜੋ ਨੋਟਾਂ ਦੇ ਫਰਦ ਬਣ ਕੇ ਆਈ ਸੀ, ਜੋ ਉਹਨਾਂ ਨੇ ਨੋਟ ਕੀਤੇ ਹੋਏ ਸੀ ਵੀ ਆਹ ਨੰਬਰ ਵਗੈਰਾ। ਫਿਰ ਉਹਨਾਂ ਨੇ ਆਪਦੀ ਕਾਰਵਾਈ ਵੀ ਪਾਈ। ਫਿਰ ਇਹਦੇ ਆਫਿਸ ਦੀ ਤਲਾਸ਼ੀ ਲਈ, ਜਿਹੜੀ ਦਰਖਾਸਤ ਇਹਨੇ ਆਪਦੇ ਡਰਾਅ 'ਚ ਰੱਖੀ ਹੋਈ ਸੀਗੀ ਜੀ, ਉਹ ਉਹਨਾਂ ਨੇ ਬਰਾਮਦ ਕਰਾਈ। ਫਿਰ ਇਹਨੇ ਕੈਮਰੇ ਵੀ ਇੱਕ ਅਲੱਗ ਲਵਾਏ ਹੋਏ ਸੀ ਆਪਦੇ ਜੀ, ਜਿਹੜੇ ਕਿ ਇਹ ਬਾਕੀ ਤਾਂ ਥਾਣੇ ਦੇ ਲੱਗੇ ਹੀ ਲੱਗੇ ਹੁੰਦੇ ਜੀ, ਤੇ ਤਿੰਨ ਚਾਰ ਕੈਮਰੇ ਇਹਨੇ ਅਲੱਗ ਗੇਟ ਤੇ ਲਵਾਏ ਹੋਏ ਸੀ, ਜਿਹੜਾ ਇਹਨੂੰ ਪਤਾ ਲੱਗਦਾ ਰਹੇ ਵੀ ਬਾਹਰ ਅੰਦਰ ਕੌਣ ਫਿਰਦਾ ਹੈ ਤੇ ਮੈਂ ਆਪਦਾ ਉਹਦੇ ਤੋਂ ਅਲਰਟ ਰਵਾਂ ਵੀ ਕਿਤੇ ਵਿਜੀਲੈਂਸ ਵਗੈਰਾ ਜਾਂ ਕੋਈ ਦੂਜਾ ਤੀਜਾ ਵਗੈਰਾ ਤਾਂ ਨਹੀਂ ਆਉਂਦਾ। ਉਹ ਕੈਮਰੇ ਸਿਰਫ ਇਹਦੇ ਫੋਨ ਤੇ ਹੀ ਚੱਲਦੇ ਸੀ। ਉਹ ਮੁੰਸ਼ੀ ਨੇ ਦੱਸਿਆ ਵੀ ਇਹਦਾ DVR ਨਹੀਂ। ਉਹ ਪੁੱਛਦੇ ਸੀ ਕਿ ਵੀ ਇਹਦਾ DVR ਕਿੱਥੇ? ਉਹਦਾ DVR ਮੁੰਸ਼ੀ ਕਹਿੰਦਾ ਵੀ ਇਹ ਤਾਂ ਸਾਡੇ SHO ਸਾਹਿਬ ਦੀ ਪਰਸਨਲ ਹੀ ਚੱਲਦੇ।
ਨਹੀਂ ਤੇ ਉਹ ਫਿਰ ਉਹਦੀ ਵੀ ਰਿਕਾਰਡਿੰਗ ਵੇਖੀ ਉਹਨਾਂ ਨੇ?
ਹਾਂਜੀ, ਰਿਕਾਰਡਿੰਗਾਂ ਵੇਖਦੇ ਰਹੇ ਸਾਰਾ।
ਉਹਦੇ 'ਚ ਵੀ ਕੁਝ ਮਿਲਿਆ?
ਨਹੀਂ ਜੀ, ਉਹਦੇ 'ਚ ਤਾਂ ਇਹੀ ਹੈ ਵੀ ਜਿਹੜਾ ਮੈਂ ਆ ਰਿਹਾ ਤੇ ਜਾ ਰਿਹਾ ਤੇ ਬਿਨਾਂ ਪਹਿਲਾਂ ਥਾਣੇ ਗਿਆ, ਥਾਣੇ ਤੋਂ ਫਿਰ ਇਹਨੇ ਉਸ ਕਮਰੇ 'ਚ ਮੈਨੂੰ ਬਿਠਾਇਆ ਜਿੱਥੇ ਉੱਥੇ ਕੈਮਰੇ ਤੋਂ ਬਿਨਾਂ ਸੀ, ਕਿਉਂਕਿ ਪੈਸੇ ਲੈਣੇ ਸੀ, ਪੈਸੇ ਕੈਮਰੇ 'ਚ ਤਾਂ ਥਾਣੇ ਦੇ ਕੈਮਰੇ ਚੱਲਦੇ ਸੀਗੇ।
ਤੁਸੀਂ ਫਿਰੋਜ਼ਪੁਰ ਦੀ ਪੁਲਿਸ ਨੂੰ ਕਿਉਂ ਨਹੀਂ ਕਿਹਾ? ਮੰਨ ਲਓ ਫਿਰੋਜ਼ਪੁਰ ਦਾ ਇਹ ਹੈਗੇ ਸੀ।
SSP Firozpur ਵੀ ਬੈਠਦੇ ਵਿਜੀਲੈਂਸ, ਤੁਸੀਂ ਮੁਹਾਲੀ ਸਿੱਧਾ ਕਿਉਂ ਚਲੇ ਗਏ?
ਹਾਂਜੀ, ਠੀਕ ਹੈ ਤੁਹਾਡੀ ਗੱਲ। ਉਹ ਇਸ ਤਰ੍ਹਾਂ ਹੈ ਜੀ, ਮੈਂ ਨਾ ਇਹਦੇ ਬਾਰੇ ਜਦੋਂ ਟਰੈਪ ਦੇ ਬਾਰੇ ਸੋਚਿਆ ਵੀ ਮੈਨੂੰ ਇਹ ਚੰਗਾ ਨਹੀਂ ਲੱਗਿਆ ਕਿ ਹਰੇਕ ਹੀ ਬੜੇ ਲੋਕ ਉੱਥੇ ਰੋਂਦੇ ਸੀ, ਕੋਈ ਕਹਿੰਦਾ ਮੇਰੇ ਤੋਂ 2 ਲੱਖ ਲੈ ਕੇ ਨਹੀਂ ਕੰਮ ਕੀਤਾ, ਕੋਈ ਕਹਿੰਦਾ ਮੇਰੇ ਤੋਂ 3 ਲੱਖ ਲੈ ਗਿਆ, ਕੋਈ ਕੁਛ, ਕੋਈ ਕੁਛ। ਅੱਜ ਵੀ ਮੇਰੇ ਕੋਲ ਹਜ਼ਾਰਾਂ ਫੋਨ ਆ ਰਹੇ ਕਿ ਵੀ ਅਸੀਂ ਐਫੀਡੇਵਿਟ ਕਿੱਥੇ ਦਈਏ, ਕੀ ਕਰੀਏ, ਵੀ ਜਿਹੜੇ ਸਾਡੇ ਤੋਂ ਪੈਸੇ ਲੈ ਕੇ ਇਹਨੇ ਕੰਮ ਕੀਤੇ ਨੇ ਜੀ।
ਉਹ ਮੈਂ ਇਸ ਵਾਸਤੇ ਗਿਆ ਜੀ ਕਿਉਂਕਿ ਇਹਨਾਂ ਨੇ ਤਿੰਨ ਟਰੈਪ ਪਹਿਲਾਂ ਫੇਲ ਹੋ ਚੁੱਕੇ ਫਿਰੋਜ਼ਪੁਰ ਦੇ ਜੀ।
ਫਿਰੋਜ਼ਪੁਰ ਵਿਜੀਲੈਂਸ ਦੇ?
ਵਿਜੀਲੈਂਸ ਦੇ।
ਇਸੇ SHO ਤੇ?
ਇਸੇ SHO ਤੇ ਜੀ। ਇੱਕ ਗੁਰੂ ਹਰਸਹਾਏ ਦਾ ਜੀ, ਇੱਕ ਕੁੱਲਗੜੀ ਦਾ, ਐਂ ਇੱਕ ਦੋ ਹੋਰ ਸੀਗੇ ਜੀ। ਉਹ ਜਦੋਂ ਕੋਈ ਬੰਦਾ ਆਉਂਦਾ ਸੀਗਾ, ਉਹ ਵਿੱਚੋਂ ਇਨਫੋਰਮੇਸ਼ਨ ਲੀਕ ਕਰ ਦਿੰਦੇ ਸੀਗੇ ਜੀ, ਤੇ ਇਹ ਆਪਦਾ ਰਫੂ ਚੱਕਰ ਹੋ ਜਾਂਦਾ ਸੀਗਾ ਤੇ ਉਹ ਖਾਲੀ ਹੱਥ ਮੁੜਦੇ ਸੀਗੇ। ਮੈਨੂੰ ਪਤਾ ਸੀਗਾ ਵੀ ਕੋਈ ਨਾ ਕੋਈ ਇਹਦਾ ਸੋਰਸ ਉੱਥੇ ਹੈ ਵੀ ਜੋ ਉਹਨੂੰ ਟਰੈਪ ਨੂੰ ਸਕਸੈਸ ਨਹੀਂ ਹੋਣ ਦਿੰਦਾ। ਮੈਨੂੰ ਇਸ ਲਈ ਜਾ ਕੇ ਉੱਥੇ ਹੈੱਡ ਆਫਿਸ ਗੱਲ ਕਰਨੀ ਪਈ ਜੀ।
ਤੁਹਾਡੀ ਪਹਿਲਾਂ ਜਾਣ ਪਹਿਚਾਣ ਸੀਗੀ ਅਭਿਮਨਿਊ ਚੌਹਾਨ ਨਾਲ ਜਾਂ ਤੁਸੀਂ ਪਹਿਲੀ ਵਾਰ ਮਿਲੇ ਸੀ ਜਦੋਂ ਦਰਖਾਸਤ ਦਿੱਤੀ ਹੈ?
ਨਹੀਂ ਨਹੀਂ, ਮੇਰੀ ਜਾਣ ਪਛਾਣ ਸੀਗੀ ਜੀ, ਕਿਉਂਕਿ ਗੁਰੂ SHO ਰਿਹਾ ਸੀਗਾ, ਮੈਂ ਇੱਕ ਦੋ ਵਾਰ ਉੱਥੇ ਵੀ ਮਿਲਿਆ ਸੀਗਾ ਜੀ ਇਹਨੂੰ। ਤੇ ਉਸ ਤੋਂ ਬਾਅਦ ਇਹ ਤਾਂ ਮੈਨੂੰ ਰੱਬ ਸਬੱਬੀ ਕੰਮ ਪੈਣ ਕਰਕੇ, ਐਪਲੀਕੇਸ਼ਨ ਉੱਥੇ ਜਾਣ ਕਰਕੇ ਤੇ ਮੈਂ ਗਿਆ ਤੇ ਅੱਗੋਂ ਇਹ ਉੱਥੇ ਸੀਗਾ। ਇਹ ਪਤਾ ਨਹੀਂ ਵਾਰ-ਵਾਰ ਕਿਉਂ ਮਮਦੋਟ ਥਾਣੇ ਹੀ ਲੱਗਦਾ ਹੈ ਜੀ, ਵੀ ਇਹਨੂੰ ਇਹਦੀ ਮੇਰਾ ਖਿਆਲ ਤੀਜੀ ਕਿ ਚੌਥੀ ਪੋਸਟਿੰਗ ਹੈ ਜੀ ਜਿਹੜੀ ਮਮਦੋਟ ਥਾਣੇ ਦੀ ਹੈ। ਇਹ ਸਮਝ ਗੱਲ ਨਹੀਂ ਆਉਂਦੀ ਵੀ ਇਹ ਉੱਥੇ ਕੀ ਹੈ। ਜਾਂ ਤਾਂ ਉੱਥੋਂ ਬਾਰਡਰ ਨੇੜੇ ਕੋਈ ਲੈਣ ਦੇਣ ਹੁੰਦਾ ਹੈ।